ਤੇ ਲੜਾਈ ਬਾਹਰ ਵਾਲਿਆਂ ਦੀ ਨਹੀਂ, ਇਸ ਵਾਰੀ ਬਾਹਰ ਵਾਲਿਆਂ ਨੇ ਅੰਦਰ ਤੋਂ ਹੀ ਸਾਰੀ ਸਾਜ਼ਿਸ਼ ਰਚੀ ਸੀ। ਕਾਂਗਰਸ ਕੈਂਡੀਡੇਟ ਦਾ ਆਡੀਓ ਵਾਇਰਲ ਹੋ ਜਾਏ ਕਿ ਮੈਂ ਤਾਂ ਜਿੱਤ ਨਹੀਂ ਰਿਹਾ, ਹਰਸਿਮਰਤ ਨੂੰ ਹਰਾਣਾ ਹੈ, ਆਪ ਨੂੰ ਪਵਾ ਦਿਓ, ਤੇ ਫਿਰ ਇਸ ਤੋਂ ਵੱਧ ਆਪਾਂ ਕੀ ਸੋਚੀਏ ਕਿ ਸਾਰੀ ਤਾਕਤਾਂ ਇਕੱਠੀਆਂ ਹੋ ਗਈ ਤਾਂ ਵੀ ਤੁਸੀਂ ਇਕੱਲੇ ਸੱਤ ਹਜ਼ਾਰ ਪਿੱਛੇ ਰਹਿ ਗਏ। ਤੇਤੀ ਸੀਟਾਂ ਇੱਕ ਸੌ ਸਤਾਰਾਂ 'ਚ ਲੀਡ ਆਈਆਂ ਇਹਨਾਂ ਨੂੰ। ਸਰਕਾਰ ਇਹਨਾਂ ਦੀ, ਜ਼ੋਰ ਜ਼ਬਰ ਇਹਨਾਂ ਦਾ, ਕੁਰਸੀ ਦੇ ਖਾਤਰ ਭਾਈਵਾਲੀ ਇਹਨਾਂ ਨੇ ਕੀਤੀ, ਤਾਂ ਵੀ ਇਹੋ ਜਿਹੇ ਫੇਲ ਹੋਏ। ਤੇ ਲੜਾਈ ਬਾਹਰ ਵਾਲਿਆਂ ਦੀ ਨਹੀਂ, ਇਸ ਵਾਰੀ ਬਾਹਰ ਵਾਲਿਆਂ ਨੇ ਅੰਦਰ ਤੋਂ ਹੀ ਸਾਰੀ ਸਾਜ਼ਿਸ਼ ਰਚੀ ਸੀ। ਤੇ ਕਿੰਨੀ ਵੱਡੀ ਸਾਜ਼ਿਸ਼ ਸੀ ਉਹ ਤਾਂ ਹੁਣ ਜਦ ਹੌਲੀ ਹੌਲੀ ਗੱਲਾਂ ਬਾਤਾਂ ਹੋ ਰਹੀਆਂ ਨੇ ਤੇ ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਕਿਵੇਂ ਹੀ ਸਾਰੇ ਰਲੇ ਹੋਏ ਸੀਗੇ, ਕਿੰਨਾ ਬੇਤਹਾਸ਼ਾ ਪੈਸਾ ਦਿੱਲੀ ਨੇ ਖਰਚਿਆ, ਇੱਕ ਇੱਕ ਬੂਥ ਤਾਈਂ ਕਿਵੇਂ ਭਾਜਪਾ ਨੇ ਪੈਸੇ ਭੇਜੇ, ਇੱਕ ਇੱਕ ਪਿੰਡ ਤਾਈਂ ਕਿਵੇਂ ਪੈਸੇ ਭੇਜੇ, ਕਿਵੇਂ ਕਿਸਾਨਾਂ ਨੂੰ ਤੇ ਗਰੀਬਾਂ ਦੇ ਵਿੱਚ ਪਾੜ ਪਾ ਕੇ ਉਹਨਾਂ ਨੂੰ ਵੀ ਵੰਡਣ ਦੀ ਕੋਸ਼ਿਸ਼ ਕੀਤੀ, ਕਿਵੇਂ ਅਫਸਰਾਂ ਨੇ, ਭਾਵੇਂ ਡੀਸੀ ਹੋਏ ਭਾਵੇਂ ਐਸਐਸਪੀ ਹੋਣ, ਉਹਨਾਂ ਨੇ ਮੁਲਾਜ਼ਮਾਂ ਦੇ ਉੱਤੇ ਕਿਹੋ ਜਿਹਾ ਜ਼ੋਰ ਤੇ ਜ਼ਬਰ ਦੇ ਨਾਲ ਹਕੂਮਤ ਦੇ ਹੱਕ 'ਚ ਵੋਟਾਂ ਪਵਾਈਆਂ। ਹਰ ਤਰ੍ਹਾਂ ਦੀ ਸਾਜ਼ਿਸ਼ ਦੇ ਬਾਵਜੂਦ ਅੱਜ ਸ਼ੁਕਰਾਨਾ ਉਸ ਮਾਲਿਕ ਦਾ, ਜਾਂ ਤੂੰ ਮੇਰੇ ਵਾਲੇ ਤੱਕ ਕਿਆ ਮੋਸ਼ੰਦਾ, ਉਸ ਦਾਤੇ ਨੇ ਜੇ ਲਾਜ ਰੱਖੀ ਤੇ ਤੁਹਾਡੇ ਸਾਰਿਆਂ ਦੇ ਰਾਹੀਂ ਰੱਖੀ, ਜਿਨ੍ਹਾਂ ਨੇ ਇਹਨਾਂ ਸਾਰੀ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਵੀ ਇਕਤਾਲੀ ਹਜ਼ਾਰ ਤੋਂ ਵੱਧ ਵੋਟਾਂ ਤੁਸੀਂ ਮਾਨਸੇ ਤੋਂ। ਪੂਰਾ ਸਰਕਾਰ ਦਾ ਜ਼ੋਰ ਜ਼ਬਰ ਹੋਏ, ਬੂਥਾਂ 'ਚ ਕਾਂਗਰਸ ਤੇ ਆਪ ਇਕੱਠੇ ਬਹਿ ਜਾਏ, ਆਪ ਦੀਆਂ ਵੋਟਾਂ ਇੱਕ ਦੂਜੇ ਨੂੰ ਪਵਾ ਦੇ, ਕਾਂਗਰਸ ਕੈਂਡੀਡੇਟ ਦਾ ਆਡੀਓ ਵਾਇਰਲ ਹੋ ਜਾਏ ਕਿ ਮੈਂ ਤਾਂ ਜਿੱਤ ਨਹੀਂ ਰਿਹਾ, ਹਰਸਿਮਰਤ ਨੂੰ ਹਰਾਣਾ ਹੈ, ਆਪ ਨੂੰ ਪਵਾ ਦਿਓ, ਤੇ ਫਿਰ ਇਸ ਤੋਂ ਵੱਧ ਆਪਾਂ ਕੀ ਸੋਚੀਏ ਕਿ ਸਾਰੀ ਤਾਕਤਾਂ ਇਕੱਠੀਆਂ ਹੋ ਗਈ ਤਾਂ ਵੀ ਤੁਸੀਂ ਇਕੱਲੇ ਸੱਤ ਹਜ਼ਾਰ ਪਿੱਛੇ ਰਹਿ ਗਏ। ਇਹ ਤੁਹਾਡੀ ਮਿਹਨਤ ਸਦਕਾ ਹੈ। ਜਿੱਥੇ ਤੁਹਾਨੂੰ ਸਾਰਿਆਂ ਨੂੰ ਮੈਂ ਧੰਨਵਾਦ ਕਰਦੀ ਹਾਂ, ਵਧਾਈ ਵੀ ਦੇਣੀ ਹੈ, ਕਿਉਂਕਿ ਇਹ ਜਿੱਤ ਮੇਰੀ ਨਹੀਂ ਹੋਈ, ਇਹ ਮਿਹਨਤ ਤੁਹਾਡੀ ਸੀ, ਪਸੀਨਾ ਤੁਸੀਂ ਬਹਾਇਆ, ਸਿਹਰਾ ਵੀ ਤੁਹਾਨੂੰ ਜਾਂਦਾ ਹੈ ਤੇ ਜਿੱਤ ਵੀ ਤੁਹਾਡੀ ਸਾਰਿਆਂ ਦੀ ਹੋਈ ਹੈ। ਤੇ ਇਸ ਜਿੱਤ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਦੀ ਹਾਂ। ਦੇਖੋ ਮਾਲਿਕ ਦੀ ਕਿੰਨੀ ਕਿਰਪਾ ਹੋਈ ਕਿ ਸਾਰੀ ਤਾਕਤਾਂ ਆਪਣੇ ਵਿਰੋਧ 'ਚ ਪੂਰਾ ਜ਼ੋਰ ਲਾ ਰਹੀਆਂ ਨੇ, ਹਵਾ ਦਾ ਰੁੱਖ ਇੱਕ ਪਾਸੇ ਵਗ ਰਿਹਾ ਹੈ, ਲੇਕਿਨ ਤੁਹਾਡੇ ਸਾਰਿਆਂ ਦੀ ਮਿਹਨਤ, ਅਰਦਾਸਾਂ ਸਦਕਾ, ਮਾਲਿਕ ਦੀ ਰਹਿਮਤ ਦਾ ਸਦਕਾ ਤੁਸੀਂ ਉਸ ਰੁੱਖ ਨੂੰ ਮੋੜਿਆ, ਜਵਾਬ ਵੀ ਦਿੱਤਾ ਤੇ ਦੂਜੇ ਪਾਸੇ ਰੁੱਖ ਕੀਤਾ। ਅੱਜ ਸਾਰੇ ਪੰਜਾਬ 'ਚ ਤੇਰਾਂ ਕੈਂਡੀਡੇਟਾਂ ਵਿੱਚੋਂ ਸਭ ਤੋਂ ਵੱਧ ਵੋਟਾਂ ਜੇ ਕਿਸੇ ਨੂੰ ਪਈਆਂ ਨੇ ਤੇ ਖਡੂਰ ਸਾਹਿਬ ਦੇ ਕੈਂਡੀਡੇਟ ਪਹਿਲੀ ਵਾਰੀ ਖੜ ਰਹੇ ਸੀ।
ਦੂਜੇ ਨੰਬਰ 'ਚ ਜੇ ਕਿਸੇ ਕੈਂਡੀਡੇਟ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਨੇ ਤੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਨੂੰ ਪਈਆਂ ਨੇ। ਲੇਕਿਨ ਤੀਜੇ ਨੰਬਰ 'ਚ ਤੇਰਾਂ ਵਿੱਚੋਂ ਜੇ ਸਭ ਤੋਂ ਵੱਧ ਵੋਟਾਂ ਕਿਸੇ ਨੂੰ ਪਈਆਂ ਨੇ ਤੇ ਚੌਥੀ ਵਾਰੀ ਲੜ ਰਹੇ ਤੁਹਾਡੇ ਕੈਂਡੀਡੇਟ ਨੂੰ ਪਈਆਂ ਨੇ। ਇਹ ਤੁਹਾਡੀ ਮਿਹਨਤ ਹੈ, ਇਹ ਤੁਹਾਡੀ ਮਿਹਨਤ ਹੈ ਕਿ ਚੌਥੀ ਵਾਰੀ ਵੀ ਤੁਸੀਂ ਤੀਜੇ ਨੰਬਰ ਦੀ ਵੋਟਾਂ ਪਵਾਤੀਆਂ, ਸਭ ਤੋਂ ਵੱਧ ਵੋਟਾਂ। ਜਿੱਥੇ ਆਮ ਆਦਮੀ ਪਾਰਟੀ ਦੀ ਜਿਹੜੇ ਬਾਨਵੇਂ ਦੇ ਨਾਲ ਹੁਣੇ ਦੋ ਸਾਲ ਪਹਿਲੇ ਬਣੀ ਸੀ ਇੱਕ ਸੌ ਸਤਾਰਾਂ ਵਿੱਚੋਂ, ਅੱਜ ਇੱਕ ਸੌ ਸਤਾਰਾਂ ਵਿੱਚੋਂ ਕੱਲੇ ਤੇਤੀ ਸੀਟਾਂ 'ਚ ਉਹਨਾਂ ਨੂੰ ਲੀਡ ਆਈ ਹੈ। ਇਹੋ ਜਿਹੀ ਗਿਰਾਵਟ ਆਈ ਹੈ, ਲੋਕਾਂ ਨੇ ਮੋਹਰ ਲਾਤੀ ਕਿ ਇਸ ਮੁੱਖ ਮੰਤਰੀ ਨੂੰ ਕੁਰਸੀ 'ਚ ਬੈਠਣ ਦਾ ਕੋਈ ਹੱਕ ਨਹੀਂ, ਇਹ ਸਰਕਾਰ ਨੂੰ ਰਹਿਣ ਦਾ ਹੱਕ ਨਹੀਂ। ਹੁਣ ਬੇਸ਼ਰਮੀ ਦੇ ਨਾਲ ਚਿਮੜੇ ਰਹਿਣ ਤਾਂ ਆਪਾਂ ਕੀ ਕਹਿ ਸਕਦੇ ਹਾਂ। ਤੇਤੀ ਸੀਟਾਂ ਇੱਕ ਸੌ ਸਤਾਰਾਂ 'ਚ ਲੀਡ ਆਈਆਂ ਇਹਨਾਂ ਨੂੰ, ਸਰਕਾਰ ਇਹਨਾਂ ਦੀ, ਜ਼ੋਰ ਜ਼ਬਰ ਇਹਨਾਂ ਦਾ, ਕੁਰਸੀ ਦੇ ਖਾਤਰ ਭਾਈਵਾਲੀ ਇਹਨਾਂ ਨੇ ਕੀਤੀ, ਤਾਂ ਵੀ ਇਹੋ ਜਿਹੇ ਫੇਲ ਹੋਏ। ਤੇ ਮਾਫ ਕਰਨਾ, ਮੈਂ ਤਾਂ ਇਸ ਗੱਲ ਦਾ ਵੀ ਬੁਰਾ ਮਨਾਉਂਦੀ ਹਾਂ, ਚਲੋ ਲੋਕਾਂ ਦਾ ਫਤਵਾ ਸੀ, ਆਪਾਂ ਕੁਝ ਕਹਿ ਨਹੀਂ ਸਕਦੇ, ਲੇਕਿਨ ਘੱਲੂਘਾਰੇ ਦੇ ਹਫਤੇ ਵਿੱਚ ਜਿੱਥੇ ਸਾਰਾ ਸਿੱਖ ਕੌਮ ਇਸ ਹਫਤੇ 'ਚ ਸੋਗ ਮਨਾਉਂਦਾ ਹੈ ਕਿ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਉਸ ਕਾਂਗਰਸ ਪਾਰਟੀ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਕਿਹੋ ਜਿਹਾ ਕਹਿਰ ਢਾਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਗੋਲੀਆਂ ਚਲਾਈਆਂ, ਤੇ ਇਸ ਹਫਤੇ 'ਚ ਜਦ ਸਾਰਾ ਕੌਮ ਸੋਗ ਮਨਾਉਂਦੀ ਹੈ, ਉਸ ਹਫਤੇ 'ਚ ਸਾਡੇ ਹੀ ਕੋਈ ਭਰਾਵਾਂ, ਕਈ ਭਰਾਵਾਂ ਨੇ ਉਸ ਕਾਂਗਰਸ ਪਾਰਟੀ ਦੇ ਉੱਤੇ ਮੋਹਰ ਲਾ ਕੇ ਉਹਨਾਂ ਦੇ ਬੰਦੇ ਕਾਮਯਾਬ ਕੀਤੇ। ਸੋਚਣਾ ਤਾਂ ਬਣਦਾ ਹੀ ਹੈ ਕਿ ਕਿਹੜੇ ਪਾਸੇ ਪੰਥ ਜਾ ਰਿਹਾ ਹੈ। ਲੇਕਿਨ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਜਿਹੜੇ ਮਾਝੇ ਦੇ ਲੋਕੀ ਉਹਨਾਂ ਨੇ ਮਹਿਸੂਸ ਨਹੀਂ ਕੀਤਾ, ਬਠਿੰਡੇ ਦੇ ਲੋਕਾਂ ਨੇ ਮਹਿਸੂਸ ਕਰਕੇ ਇਹੋ ਜਿਹਾ ਸਫਾਇਆ ਕੀਤਾ ਕਾਂਗਰਸ ਪਾਰਟੀ ਦਾ ਕਿ ਦੋ ਹਜ਼ਾਰ ਉੱਨੀ 'ਚ ਜਿੰਨੀ ਵੋਟਾਂ ਪਈਆਂ ਸੀ ਉਹਦੇ ਵਿੱਚ ਵੀ ਪੰਜਾਹ ਫੀਸਦੀ ਰਹਿ ਗਿਆ, ਇਕੱਲੇ ਦੋ ਲੱਖ ਵੋਟ ਉਹਨਾਂ ਦੀ ਘਟ ਗਈ ਦੋ ਹਜ਼ਾਰ ਉੱਨੀ ਵਿੱਚੋਂ। ਤੇ ਮੈਂ ਸਮਝਦੀ ਹਾਂ ਜੇ ਸਿੱਖੀ ਦਾ ਸਾਥ ਕਿਸੇ ਨੇ ਦਿੱਤਾ ਤੇ ਬਠਿੰਡੇ ਹਲਕੇ ਦੇ ਸਾਡੇ ਸਿੱਖਾਂ ਨੇ ਦਿੱਤਾ। ਤੇ ਇਹ ਵੀ ਮੈਂ ਸਮਝਦੀ ਹਾਂ ਕਿ ਜਿੱਥੇ ਪੌਣੇ ਚਾਰ ਲੱਖ ਵੋਟਾਂ ਆਮ ਆਦਮੀ ਦੀ ਘਟੀਆਂ ਨੇ ਦੋ ਹਜ਼ਾਰ ਬਾਈ ਤੇ ਹੁਣ ਦੋ ਸਾਲ ਦੇ ਵਿੱਚ, ਉੱਥੇ ਤੁਹਾਡੀ ਮਿਹਨਤ ਸਦਕਾ ਸ਼੍ਰੋਮਣੀ ਅਕਾਲੀ ਦਲ ਦੀ ਵੋਟਾਂ ਦਸ ਫੀਸਦੀ ਵਧੀਆਂ ਨੇ, ਹੋਰ ਕਿਸੇ ਪਾਰਟੀ ਦੀ ਵਧੀਆ ਨਹੀਂ, ਉਹ ਤੁਹਾਡੀ ਵਧੀਆ ਨੇ।